ਹੋਣ ਜਾ ਰਹੀ ਹੈ। ਸਾਡੇ ਪਰੇਡ ਕਮਾਂਡਰ ਸਟੇਜ ਦੇ ਅੱਗੋਂ ਦੀ ਗੁਜ਼ਰਦੀ ਹੋਈ ਇਹ ਟੁਕੜੀ, ਆਪਣੀ ਟੁਕੜੀ ਦੇ ਨਾਲ ਸਟੇਜ ਦੇ ਅੱਗੋਂ ਦੀ ਗੁਜ਼ਰਦਾ ਹੋਇਆ, ਆਪਣੀ ਟੁਕੜੀ ਦੇ ਨਾਲ ਸਟੇਜ ਦੇ ਅੱਗੋਂ ਦੀ ਗੁਜ਼ਰਦਾ ਹੋਇਆ ਪੰਜਾਬ ਪੁਲਿਸ ਤੇ ਪੰਜਾਬ ਹੋਮਗਾਰਡ ਉਹਨਾਂ ਦੀ ਜਿਹੜੀ 37 ਵੈਰੀਫਿਕੇਸ਼ਨਾਂ ਸ੍ਰੀ ਕਰਤਾਰਪੁਰ ਸਾਹਿਬ ਜਾਣ ਵਾਲੇ ਵਿਅਕਤੀਆਂ ਦੀਆਂ ਇਸ ਝਾਕੀ ਦੇ ਵਿੱਚ ਦਰਸਾਈਆਂ ਗਈਆਂ ਨੇ। ਸਟੂਡੈਂਟ ਪੁਲਿਸ ਕੈਡਟ ਪ੍ਰੋਗਰਾਮ ਤਹਿਤ ਜ਼ਿਲ੍ਹੇ ਦੇ 10 ਸਕੂਲਾਂ ਵਿੱਚ 40 ਇੰਡੋਰ ਤੇ 56 ਆਊਟਡੋਰ ਐਕਟੀਵਿਟੀ ਕਰਵਾਈਆਂ ਜਾ ਰਹੀਆਂ ਨੇ। ਇਹ ਝਾਕੀ ਇਸ ਨਸ਼ਾ ਵਿਰੋਧੀ ਮੁਹਿੰਮ ਨੂੰ ਵੀ ਜਿਹੜੀ ਦਰਸਾਉਂਦੀ ਹੈ। PCPCL PSPCL ਦੁਆਰਾ ਤਿਆਰ ਕੀਤੀ ਗਈ ਇਲੈਕਟ੍ਰੀਸਿਟੀ ਦੁਆਰਾ ਇਹ ਝਾਕੀ ਪਾਵਰਕਾਮ ਵੱਲੋਂ ਵਡਮੁੱਲੇ ਜਿਹੜੇ ਖਪਤਕਾਰਾਂ ਦੇ ਘਰਾਂ ਦੇ ਬਿਜਲੀ ਬੋਰਡ ਵਿਭਾਗ ਵੱਲੋਂ ਕੱਢੀ ਜਾ ਰਹੀ ਹੈ ਝਾਕੀ, ਜਿਸ ਵਿੱਚ ਦਵਾਈਆਂ, ਲੈਬ ਟੈਸਟ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਜਿਹੜੀਆਂ ਮੁਫਤ ਦਿੱਤੀਆਂ ਜਾ ਰਹੀਆਂ ਨੇ। ਸ਼ੁਰੂ ਕੀਤੇ ਨੇ ਪੜ੍ਹੋ ਪੰਜਾਬ ਪੜ੍ਹਾਓ ਪੰਜਾਬ ਦੇ ਤਹਿਤ ਨਵੀਆਂ ਲੈਬਾਂ ਦੀ ਜਿਹੜੀ ਸਕੂਲਾਂ ਦੇ ਵਿੱਚ ਸੰਰਚਨਾ ਕੀਤੀ ਗਈ ਹੈ। ਤੇ ਬਾਰੇ ਵਿੱਚ ਦੱਸਿਆ ਜਾ ਰਿਹਾ ਹੈ। ਦੂਸਰੇ ਵਿੱਚ ਜਿਹੜਾ ਹੈਗਾ ਸਾਲ 2023 ਦੌਰਾਨ 7029 ਕਿਸਾਨਾਂ ਵੱਲੋਂ ਪਰਾਲੀ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਅਸੀਂ ਕੀਤੀ ਹੈ, ਉਸ ਬਾਰੇ ਜਿਹੜੀ ਹੈ ਦੱਸਿਆ ਜਾ ਰਿਹਾ ਹੈ ਕਿ ਪਰਾਲੀ ਨੂੰ ਫੈਕਟਰੀ ਅਸੀਂ ਵਾਹੁੰਦੇ ਹੋਏ ਕਿਸ ਤਰ੍ਹਾਂ ਟੀਚਾ ਮਿੱਥਿਆ ਗਿਆ, ਜਿਸ ਵਿੱਚ ਹੁਣ ਤੱਕ 87 ਪਿੰਡਾਂ ਦੇ ਜਿਹੜੇ ਕੰਮ ਜਿਹੜੇ ਹੈ ਉਹ ਕਰਵਾਏ। ਸਵੱਛ ਭਾਰਤ ਦੇ ਲਈ ਸਟੇਟ ਬੈਂਕ ਆਫ ਇੰਡੀਆ ਦੁਆਰਾ ਤਿਆਰ ਕਰਵਾਈ ਹੋਈ ਇਹ ਝਾਕੀ ਬੈਂਕ ਦੀਆਂ ਵੱਖ-ਵੱਖ ਸਕੀਮਾਂ ਨੂੰ ਦਰਸਾਉਂਦੀ ਹੋਈ ਝਾਕੀ ਜਿਹੜੀ ਹੈ। ਸਾਡੇ ਮੁੱਖ ਮਹਿਮਾਨ ਮਾਨਯੋਗ ਡਾਕਟਰ ਬਲਬੀਰ ਸਿੰਘ ਜੀ ਇਹਨਾਂ ਸਾਡੀਆਂ ਭੈਣਾਂ ਨੂੰ ਸਿਲਾਈ ਮਸ਼ੀਨਾਂ ਦੇ ਰਹੇ ਨੇ। ਰੈੱਡ ਕਰਦੇ ਹੋਏ ਅਸੀਂ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨ ਜਾ ਰਹੇ ਹਾਂ। ਸਾਡੇ ਪਰੇਡ ਕਮਾਂਡਰ ਫਤਿਹ ਸਿੰਘ ਬਰਾੜ ਝੰਡੇ ਨੂੰ ਸਲਾਮੀ ਦਿੰਦੇ ਹੋਏ ਸਟੇਜ ਦੇ ਅੱਗੋਂ ਦੀ ਗੁਜ਼ਰਦੇ ਹੋਏ, ਉਹਨਾਂ ਦੇ ਮਗਰ ਸਾਡੇ ਪੰਜਾਬ ਪੁਲਿਸ ਦੇ ਨੌਜਵਾਨ ਜਿਸ ਦੀ ਅਗਵਾਈ ਕਰ ਰਹੀ ਹੈ ਰਵਿੰਦਰ ਕੌਰ ਬਰਾੜ ਸਬ ਇੰਸਪੈਕਟਰ, ਝੰਡੇ ਨੂੰ ਸਲਾਮੀ ਦਿੰਦੇ ਹੋਏ ਗਰੁੱਪ ਸਟੇਜ ਦੇ ਅੱਗੋਂ ਦੀ ਗੁਜ਼ਰ ਰਿਹਾ ਹੈ। ਹਾਕਮ ਸਿੰਘ ASI Punjab police ਦੀ ਦੂਸਰੀ ਟੁਕੜੀ ਸਟੇਜ ਦੇ ਅੱਗੋਂ ਦੀ ਸਾਡੇ ਤਿਰੰਗੇ ਨੂੰ ਸਲਾਮੀ ਦਿੰਦੀ ਗੁਜ਼ਰਦੀ ਹੋਈ। ਤੀਸਰੀ ਟੁਕੜੀ ਸਾਡੀ ਮਹਿਲਾ ਪੰਜਾਬ ਪੁਲਿਸ ਦੀ ਰਾਜਵੀਰ ਕੌਰ ਬੱਚਿਆਂ ਦਾ ਵੀ ਸਹਿਯੋਗ ਹੈ। ਬੱਚੇ ਇਹ ਝਾਕੀ ਨੂੰ ਲੈ ਕੇ ਥੋੜ੍ਹਾ ਥੋੜ੍ਹਾ ਲਿਆਓ ਜੀ ਅੱਗੇ ਨੂੰ। 136 ਮਿਲਟਰੀ ਮੈਡੀਕੇਸ਼ਨ ਦੇ ਕੁੱਲ 1035 ਮੈਡੀਕੇਸ਼ਨ ਸ੍ਰੀ ਕਰਤਾਰਪੁਰ ਸਾਹਿਬ ਜਾਣ ਵਾਲੇ ਵਿਅਕਤੀਆਂ ਦੀਆਂ ਇਸ ਝਾਕੀ ਦੇ ਵਿੱਚ ਦਰਸਾਈਆਂ ਗਈਆਂ ਨੇ। ਸਕੂਲ ਐਂਡ ਪੁਲਿਸ ਕੈਡਟ ਪ੍ਰੋਗਰਾਮ ਤਹਿਤ ਜ਼ਿਲ੍ਹੇ ਦੇ 10 ਸਕੂਲਾਂ ਵਿੱਚ 40 ਇਨਡੋਰ ਤੇ 56 ਆਊਟਡੋਰ ਐਕਟੀਵਿਟੀ ਕਰਵਾਈਆਂ ਜਾ ਰਹੀਆਂ ਨੇ। ਇਹ ਝਾਕੀ ਇਸ ਨਸ਼ਾ ਵਿਰੋਧੀ ਮਹਿਕਮਾ ਦੀ ਜਿਹੜੀ ਦਰਸਾਉਂਦੀ ਹੈ। ਯੁਵਾ ਸਾਂਝ ਪ੍ਰੋਗਰਾਮ ਤਹਿਤ ਜ਼ਿਲ੍ਹੇ ਵਿੱਚ ਸੱਤ ਨੌਜਵਾਨ ਜੋ ਸਮਾਜ ਸੇਵਾ। ਵਜ਼ੀਰ ਸਿੰਘ srimuktsarsahib, Nihal Chand srimuktsarsahib, Sucha Singh Bangal, Harbans Kaur srimuktsarsahib, Jangir Singh srimuktsarsahib। ਝਾਕੀਆਂ ਹੌਲੀ ਹੌਲੀ ਜੀ ਸਟੇਜ ਦੇ ਖੱਬੇ ਹੱਥ ਲਿਆਓ।
ਅਸੀਂ ਮਾਨ ਸਰਕਾਰ, ਜੋ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਜਿਹਦੇ ਵਿੱਚ ਮੇਰੇ ਨਾਲ ਮੇਰੇ ਸਹਿਯੋਗੀ ਵੀ ਬੈਠੇ ਔਰ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਸਾਰੇ, ਅਸੀਂ ਜਿਹੜਾ ਰੰਗਲਾ ਪੰਜਾਬ ਦਾ ਉਹਨਾਂ ਨੇ ਸੁਪਨਾ ਲਿਆ ਹੈਗਾ ਔਰ ਉਹਦੇ ਵਾਸਤੇ ਦ੍ਰਿੜ ਸੰਕਲਪ ਹੈ ਔਰ ਲਗਾਤਾਰ ਸਰਕਾਰ ਕੋਸ਼ਿਸ਼ ਕਰ ਰਹੀ ਹੈ। ਔਰ ਜਿਸ ਤਰ੍ਹਾਂ ਮੈਂ ਆਪਣੀ ਸਪੀਚ ਦੇ ਵਿੱਚ ਵੀ ਕਿਹਾ ਸੀਗਾ, ਚਾਹੇ ਸਿਹਤ, ਸਿੱਖਿਆ, ਰੁਜ਼ਗਾਰ ਔਰ ਜਨਤਕ ਸੇਵਾਵਾਂ ਲੋਕਾਂ ਨੂੰ ਦੇਣਾ ਔਰ ਵੱਧ ਤੋਂ ਵੱਧ ਜਿਹੜਾ ਹੈਗਾ ਪੰਜਾਬ ਨੂੰ ਅਗਾਂਹਵਧੂ ਸੂਬਾ ਹਮੇਸ਼ਾ ਸੀ, ਨੰਬਰ 1 ਸੂਬਾ ਸੀ, ਉਹਨੂੰ ਨੰਬਰ 1 ਔਰ ਦੇਸ਼ ਨੂੰ ਨੰਬਰ 1 ਜਿਹੜਾ ਹੈਗਾ, ਉਹਦੇ ਵਾਸਤੇ ਅਸੀਂ ਜਿਹੜਾ ਲਗਾਤਾਰ ਜਿਹੜਾ ਕਰ ਰਹੇ। ਸੋ ਇਹ ਪਹਿਲੀ ਵਾਰੀ ਹੋਏਗਾ ਕਿ ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ ਸਰਕਾਰੀ ਹਸਪਤਾਲਾਂ ਚੋਂ ਮਿਲਣਗੀਆਂ, ਜਿਹੜੀਆਂ ਨਹੀਂ ਵੀ ਹੋਣਗੀਆਂ ਉਹ ਹਸਪਤਾਲ ਦੇ ਅਸੀਂ ਉਹਨਾਂ ਨੂੰ ਬਜਟ ਵੀ ਦੇ ਦਿੱਤਾ, ਚਾਹੇ ਐਸਐਮਓ ਹੋਣ, ਸਿਵਲ ਸਰਜਨ ਹੋਣ। ਇਹ ਇੱਕ ਨਿਵੇਕਲਾ ਉਪਰਾਲਾ ਹੈ। ਇਸੇ ਤਰ੍ਹਾਂ ਜਿਹੜੇ ਆਮ ਆਦਮੀ ਕਲੀਨਿਕ ਹੈ, ਇੱਕ ਰੈਵੋਲੂਸ਼ਨਰੀ ਹੈ, 604 ਤੁਹਾਡੇ ਵੀ 20 ਹੈਗੇ ਆ, ਜਿੱਥੇ ਸਾਰੇ ਮਤਲਬ ਟੈਸਟ ਵੀ ਹੁੰਦੇ ਆ, ਦਵਾਈਆਂ ਵੀ ਹੁੰਦੀਆਂ। ਪਹਿਲਾਂ ਇੱਦਾਂ ਨਹੀਂ ਸੀਗਾ। ਇਸੇ ਤਰ੍ਹਾਂ ਜਿਹੜੀ ਹੁਣ ਫਰਿਸ਼ਤੇ ਸਕੀਮ ਆ ਰਹੀ ਆ, ਸੜਕ ਸੁਰੱਖਿਆ ਫੋਰਸ ਆ ਰਹੀ ਹੈ ਐਕਸੀਡੈਂਟ ਵਿਕਟਮ ਵਾਸਤੇ। ਸੋ ਬਹੁਤ ਸਾਰੇ ਜਿਹੜੇ ਸੈਕੰਡਰੀ ਕੇਅਰ ਦੇ ਵਿੱਚ ਆ, ਜਿਹੜੇ ਤੁਹਾਡੇ ਜਿਵੇਂ ਤੁਸੀਂ ਜ਼ਿਲ੍ਹਾ ਹਸਪਤਾਲ ਦਾ ਕਿਹਾ, ਇਹਨਾਂ ਦੇ ਵਾਸਤੇ ਅਸੀਂ ਨਵੀਆਂ ਭਰਤੀਆਂ ਕਰ ਰਹੇ ਹਾਂ ਜੀ, 1880 ਕਰ ਰਹੇ ਹਾਂ। ਔਰ ਜਿੰਨੀਆਂ ਸਰਵਿਸ ਜਿਹੜੀਆਂ ਸਾਡੇ ਕੋਲ ਨਹੀਂ ਹੈ, ਅਸੀਂ ਪ੍ਰਾਈਵੇਟ ਦੇ ਨਾਲ ਕੋਲੈਬੋਰੇਟ ਕਰਕੇ ਉਹਦੇ ਥਰੂ ਸਰਵਿਸਿਜ਼ ਦੇਵਾਂਗੇ। ਸੋ ਬਹੁਤ ਸਾਰੇ ਨਵੇਂ ਉਪਰਾਲੇ ਕੀਤੇ ਜਾ ਰਹੇ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਅੱਛੇ ਨਤੀਜੇ ਆਉਣਗੇ।